ਪੰਜਾਬੀ ਭਾਸ਼ਾ ਦਾ ਜਿਹੜਾ ਬੋਲਬਾਲਾ ਦੁਨੀਆ ਵਿੱਚ ਹੋਣਾ ਚਾਹੀਦਾ ਹੈ। ਅਸੀਂ ਭਾਵੇਂ ਸੱਤਾਂ ਸਮੁੰਦਰਾਂ ਤੋਂ ਪਾਰ ਬੈਠੇ ਪੰਜਾਬ ਤੋਂ ਇਹਨਾਂ ਮੁਲਕਾਂ ਦੇ ਵਿੱਚ ਯੂਕੇ, ਯੂਰਪ, ਕੈਨੇਡਾ, ਅਮਰੀਕਾ 'ਚ ਬੈਠੇ ਆ, ਫਿਰ ਵੀ ਆਪਣੀ ਮਾਤ ਭਾਸ਼ਾ ਨੂੰ, ਪੰਜਾਬੀ ਭਾਸ਼ਾ ਨੂੰ ਅਸੀਂ ਪਿਆਰ ਕਰਦੇ ਹਾਂ। ਔਰ ਨਾਲ ਦੀ ਨਾਲ ਜਿਹੜੀ ਗੱਲ ਕੀਤੀ ਹੈ ਕਿ ਪੰਜਾਬੀ ਭਾਸ਼ਾ ਕਿੰਨੀ ਸਮਰੱਥ ਭਾਸ਼ਾ ਹੈਗੀ ਆ, ਉਹਦੇ ਵਿੱਚ ਸਾਰਾ ਜਿਹੜਾ ਵਿਗਿਆਨ ਲਿਖਿਆ ਜਾ ਸਕਦਾ। ਜਿਹੜਾ ਹੁਣ ਸਮਾਗਮ ਹੋ ਕੇ ਹਟਿਆ, ਬਲਦੇਵ ਕੰਦੋਲਾ ਜੀ ਨੇ ਬੜਾ ਸਾਫ਼ ਕਿਹਾ ਕਿ ਜਿੰਨੀ ਵੀ ਵਿਗਿਆਨਿਕ ਭਾਸ਼ਾ ਹੈਗੀ ਆ, ਉਹ ਸਾਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭਾਸ਼ਾ ਹੈਗੀ ਆ। ਇਹ ਜਿਹੜਾ ਹੁਣ ਸਮਾਗਮ ਮਹਾਰਾਜ ਜੀ ਹਾਊਸ ਆਫ ਲੋਰਡਸ ਦੇ ਵਿੱਚ ਹੋ ਕੇ ਹਟਿਆ, ਤੁਸੀਂ ਉਹਦੇ ਬਾਰੇ ਆਪਣੇ ਵਿਚਾਰ ਕਿੱਥੋਂ ਸ਼ੁਰੂ ਕਰਨੇ ਚਾਹੁੰਦੇ ਆ? ਤੇ ਗੱਲਬਾਤ ਕਾਫੀ ਲੰਮੀ ਹੋ ਜਾਣੀ ਹੈ, ਗੱਲਾਂ ਤਸਵੀਰਾਂ ਸਾਡੇ ਕੋਲ ਬਹੁਤ ਨੇ। ਮਹਾਰਾਜ ਜੀ, ਮੈਂ ਤੁਹਾਨੂੰ ਮਾਈਕ ਦਿੰਦਾ ਤੇ ਤੁਸੀਂ ਹੁਣ ਆਪਣੀ ਗੱਲਬਾਤ ਸ਼ੁਰੂ ਕਰੋ ਜੀ।
ਪਾਲ ਜੀ, ਦੇਖੋ, ਪਹਿਲੀਆਂ ਜਿਹੜੀਆਂ ਆਪਾਂ ਗੱਲਾਂ ਕਰਦੇ ਹਟੇ ਹੈਗੇ ਵੀ ਸ਼ਰਮਨਾਕ ਜਾਂ ਇਹੋ ਜਿਹੀਆਂ ਜਿਹਨੂੰ ਇੱਕ ਵਾਰ ਢਹਿੰਦੀਆਂ ਕਲਾਂ ਵਾਲੀਆਂ ਗੱਲਾਂ ਸੀ, ਤੇ ਜੇ ਹੁਣ ਇੱਕ ਇਹ ਖੁਸ਼ੀ ਦੀ ਗੱਲ ਸਾਡੇ ਸਾਹਮਣੇ ਆਈ ਹੈਗੀ ਹੈ ਜਿਹਦੇ ਵਿੱਚ ਤੁਸੀਂ ਤੇ ਮੈਂ ਵੀ ਸ਼ਾਮਲ ਸਾਂ। ਇਹ ਜਿਹੜੀ ਇਹ ਬਲਦੇਵ ਜੀ ਨੇ ਇਹ ਕਿਤਾਬ ਲਿਖੀ ਹੈ ਵਿਗਿਆਨ ਕੀ ਹੈ, ਸੋ ਇਹਦੇ ਵਿੱਚ ਇਹ ਮੇਰਾ ਖਿਆਲ ਹੈ ਵੀ ਇਹ ਸਾਰੇ ਲੋਕਾਂ ਨੂੰ ਪੜ੍ਹਨੀ ਚਾਹੀਦੀ ਹੈ। ਔਰ ਮੈਂ ਇਸ ਗੱਲ ਦੇ ਵਿੱਚ ਸ਼ਾਬਾਸ਼ ਦਿੰਦਾ ਬਲਦੇਵ ਜੀ ਨੂੰ, ਔਰ ਸ਼ਾਬਾਸ਼ ਇਸ ਹਿਸਾਬ ਨਾਲ ਦੇ ਰਿਹਾ ਵੀ ਸਾਡਾ ਇੱਕ ਭਰਾ ਹੈ, ਸਾਡਾ ਮਿੱਤਰ ਹੈ। ਸ਼ਾਬਾਸ਼ ਇਸ ਚੀਜ਼ ਦੀ ਕਿ ਜਿਹੜੇ ਲੋਕ ਵਾਰ-ਵਾਰ ਇਹ ਕਹਿ ਰਹੇ ਆ ਵੀ ਅੰਗਰੇਜ਼ੀ ਤੋਂ ਸਿਵਾਏ ਸਾਡੀ ਕਿਸੇ ਕਿਸਮ ਦੀ ਵੀ ਗੱਲ ਨਹੀਂ ਹੋ ਸਕਦੀ, ਨਾ ਇੰਜੀਨੀਅਰਿੰਗ ਹੋ ਸਕਦੀ ਆ, ਨਾ ਡਾਕਟਰੀ ਹੋ ਸਕਦੀ ਆ, ਨਾ ਕੁਝ ਹੋਰ ਹੋ ਸਕਦਾ ਹੈਗਾ। ਇਹਨਾਂ ਨੇ ਜਿਹੜੇ ਹੋਰ ਪੁਰਾਣੇ ਗ੍ਰੰਥ ਹੈਗੇ ਆ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀਆਂ ਚੀਜ਼ਾਂ ਕਹੀਆਂ ਹੈਗੀਆਂ ਵੀ ਸਾਇੰਸ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਹ ਸ਼ਬਦਾਵਲੀ ਹੈ ਸਾਇੰਸ ਵਿੱਚ ਜਿਹੜੀ ਚਾਹੀਦੀ ਆ, ਉਹ ਸਾਨੂੰ ਕਿਸੇ ਹੋਰ ਦੂਰ ਜਾਣ ਦੀ ਲੋੜ ਨਹੀਂ। ਤੇ ਦੇਖੋ, ਗੁਰੂ ਨਾਨਕ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਸੀਗਾ ਵੀ ਕਿੰਨੇ ਚੰਦ ਹੈਗੇ, ਕਿੰਨੀਆਂ ਧਰਤੀਆਂ ਹੈਗੀਆਂ। ਹੁਣ ਇਹੀ ਜਿਹੜੇ ਨਾਸਾ ਵਾਲੇ ਉਹ ਲੱਭ ਰਹੇ ਨੇ, ਅਸੀਂ ਜੇ ਇੱਕ ਹੋਰ ਪਲੈਨਟ ਲੱਭ ਲਿਆ ਹੋਰ, ਗੁਰੂ ਨਾਨਕ ਜੀ ਨੇ ਜਪਜੀ ਸਾਹਿਬ ਦੇ ਵਿੱਚ ਪਹਿਲਾਂ ਇਹ ਕਹਿ ਦਿੱਤਾ ਹੈਗਾ। ਸੋ ਕਹਿਣ ਤੋਂ ਭਾਵ ਇਹ ਹੈਗਾ ਵੀ ਜਿਹੜੀ ਇਹ ਕਿਤਾਬ ਇਹਨਾਂ ਨੇ ਲਿਖੀ ਹੈਗੀ ਆ, ਇਸ ਕਿਤਾਬ ਦੇ ਵਿੱਚ ਸ਼ਿੰਦਰਪਾਲ ਜੀ ਉਹਨਾਂ ਨੇ ਇਸ ਚੀਜ਼ ਦੇ ਉੱਤੇ ਬਹੁਤ ਜ਼ੋਰ ਦਿੱਤਾ ਕਿ ਆਹ ਕੁਛ ਜਿਹੜਾ ਹੈ ਕੀਤਾ ਜਾ ਸਕਦਾ। ਪਰ ਮੈਂ ਦੂਸਰੇ ਪਾਸੇ ਇਸ ਚੀਜ਼ ਦਾ ਮੈਨੂੰ ਹੈਰਾਨਗੀ ਆਉਂਦੀ ਹੈ ਵੀ ਜਿਹੜੇ ਬਾਕੀ ਬੁੱਧੀਜੀਵੀ ਪੰਜਾਬੀ ਦੇ ਹੈਗੇ ਆ, ਉਹ ਹਾਲੇ ਵੀ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਵੀ ਹਾਂ ਜੀ, ਇਹ ਅੰਗਰੇਜ਼ੀ ਨਾਲ ਹੀ ਸਾਡਾ ਛੁਟਕਾਰਾ ਹੈ, ਅੰਗਰੇਜ਼ੀ ਦੇ ਨਾਲ ਹੀ ਸਾਡਾ ਕਿਸੇ ਨਾ ਕਿਸੇ ਪਾਸੇ ਬੇੜੀ ਲੱਗ ਸਕਦੀ ਹੈਗੀ ਆ। ਤੇ ਦੂਸਰੇ ਪਾਸੇ ਇਹਨਾਂ ਨੇ ਇੱਕ ਐਸਾ ਮਤਲਬ ਚੈਲੰਜ ਦੁਨੀਆ ਨੂੰ ਦਿੱਤਾ, ਪੰਜਾਬੀ ਵਰਲਡ ਨੂੰ, ਪੰਜਾਬੀ ਦੁਨੀਆ ਨੂੰ ਦਿੱਤਾ ਹੈਗਾ ਵੀ ਨਹੀਂ, ਆਓ ਮੇਰੇ ਨਾਲ ਦੇਖੋ, ਆਹ ਕੁਛ ਹੈ ਸਕਦਾ, ਮੈਂ ਤੁਹਾਨੂੰ ਦੇ ਰਿਹਾ ਹੈਗਾ ਵੀ ਜਿਹੜੀ ਗੁਰਬਾਣੀ ਦੇ ਵਿੱਚੋਂ ਇਹ ਸ਼ਬਦ ਜਿਹੜੇ ਹੈਗੇ ਆ ਕਿ ਜਿਹੜੀ ਤੁਹਾਡੀ ਅੰਗਰੇਜ਼ੀ ਦਾ ਆਹ ਸ਼ਬਦ ਹੈਗਾ, ਆਹ ਪੰਜਾਬੀ ਦਾ ਸ਼ਬਦ ਹੈਗਾ। ਸੋ ਉਹ ਚੀਜ਼ਾਂ ਨੂੰ ਲੈ ਕੇ ਹਾਂਜੀ, ਹਾਂ, ਜਾਣੀ ਉਸ ਤੋਂ ਬਾਅਦ ਵੀ ਅੱਜ ਹਾਊਸ ਆਫ ਲੋਰਡ ਦੇ ਵਿੱਚ ਅਸੀਂ ਪਹੁੰਚੇ ਹੈਗੇ ਆ। ਹਾਂਜੀ।
ਮੈਂ ਤੁਹਾਨੂੰ ਇਹੀ ਪੁੱਛਣਾ ਸ਼ੁਰੂ ਕਰਨੀ ਚਾਹੁੰਦਾ ਸੀ ਪਹਿਲਾਂ ਗੱਲ ਵੀ ਕੁਲਦੀਪ ਸਹੋਤਾ ਜੀ ਦਾ ਸਭ ਤੋਂ ਪਹਿਲਾਂ ਤਾਂ ਮੇਰੇ ਖਿਆਲ ਸਾਰੇ ਪੰਜਾਬੀ ਜਗਤ ਵੱਲੋਂ ਇੱਕ ਧੰਨਵਾਦ ਕਰਨਾ ਚਾਹੀਦਾ। ਤੁਸੀਂ ਪੰਜਾਬੀ ਦੀ ਗੱਲ ਕੀਤੀ ਆ ਔਰ ਬਲਦੇਵ ਕੰਦੋਲਾ ਜੀ ਪੰਜਾਬੀ ਆ ਔਰ ਪੰਜਾਬੀ ਦੀ ਗੱਲ ਕਰਦੇ ਆ। ਜਿਹੜਾ ਕੁਲਦੀਪ ਸਿੰਘ ਸਹੋਤਾ ਨੇ ਸ਼ੁਰੂ ਦੇ ਵਿੱਚ ਕਿਹਾ ਕਿ ਭਾਵੇਂ ਅਸੀਂ ਇੱਥੇ ਬਹੁਤ ਸਾਰੀਆਂ ਜਿਹੜੀਆਂ ਮਿਲਣੀਆਂ, ਬੈਠਕਾਂ, ਮੀਟਿੰਗਾਂ ਅੰਗਰੇਜ਼ੀ ਵਿੱਚ ਕਰਦੇ ਆ, ਅੰਗਰੇਜ਼ ਹੁੰਦੇ ਆ, ਪਰ ਅੱਜ ਦੀ ਜਿਹੜੀ ਮੀਟਿੰਗ ਆ, ਅੱਜ ਜਿਹੜੀ ਗੱਲਬਾਤ ਆ, ਉਹ ਮੈਂ ਚਾਹਾਂਗਾ ਕਿ ਪੰਜਾਬੀ ਵਿੱਚ ਹੋਵੇ। ਤੁਸੀਂ ਕੁਲਦੀਪ ਸਹੋਤਾ ਜੀ ਜਿਹੜੇ ਇਸ ਵੇਲੇ ਖੜੇ ਨੇ ਤਸਵੀਰ ਦੇ ਵਿੱਚ, ਤਨਮਨਜੀਤ ਢੇਸੀ ਵੀ ਆਏ ਸਨ, ਰੈਮੀ ਰੇਂਜਰਸ ਵੀ ਆਏ ਸਨ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਆਈਆਂ, ਉਹਦੇ ਬਾਰੇ ਵੀ ਦੱਸਾਂਗੇ। ਇਹ ਜਿਹੜੀ ਕੁਲਦੀਪ ਜੀ ਦੀ ਜਿਹੜੀ ਭਾਵਨਾ ਸੀਗੀ ਹਾਊਸ ਆਫ ਲੋਰਡਸ ਦੇ ਵਿੱਚ ਪਹੁੰਚ ਕੇ ਵੀ ਪੰਜਾਬੀ ਦੀ ਗੱਲ ਕਰਨੀ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੁਲਦੀਪ ਸਹੋਤਾ ਸਾਡਾ ਭਰਾ, ਛੋਟਾ ਭਰਾ ਹੈ, ਸਾਡਾ ਪੁਰਾਣਾ ਮਿੱਤਰ ਹੈ ਬਹੁਤ। ਉਹ ਜਦੋਂ ਦਾ ਇਹ ਹਾਊਸ ਆਫ ਲੋਰਡ ਦੇ ਵਿੱਚ, ਜਦੋਂ ਹਾਊਸ ਆਫ ਲੋਰਡ ਦੇ ਵਿੱਚ ਪਹੁੰਚਿਆ ਹੈਗਾ, ਉਸ ਦਿਨ ਤੋਂ ਹੀ ਇਹਦੀ ਜਿਹੜੀ ਆਪਣੀ ਇੱਕ ਤਮੰਨਾ ਹੈਗੀ ਆ ਵੀ ਜਿਹੜੀ ਵੀ ਗੱਲ ਪੰਜਾਬੀਆਂ ਦੀ ਹੋ ਰਹੀ ਹੈਗੀ ਆ, ਉਹਨੂੰ ਇੱਥੇ ਤੱਕ ਪਹੁੰਚਾਇਆ ਜਾਵੇ, ਕੀਤਾ ਜਾਵੇ। ਆਹ ਜਿਹੜੀ ਕਿਤਾਬ ਦੀ ਗੱਲ ਸੀਗੀ, ਆਪਾਂ ਜਦੋਂ ਇਕੱਠੇ ਬੈਠੇ ਸੀ, ਉਹਨਾਂ ਨੇ ਕਿਹਾ ਵੀ ਮੈਂ ਕਮਰਾ ਹਾਊਸ ਆਫ ਲੋਰਡ ਦੇ ਵਿੱਚ ਬੁੱਕ ਕਰਦਾ ਹੈਗਾ, ਉੱਥੇ ਇਹ ਕਿਤਾਬ ਨੂੰ ਰਿਲੀਜ਼ ਕੀਤਾ ਜਾਵੇਗਾ, ਜਿਹਦੇ ਵੱਲੋਂ ਆਪਣੇ ਜਿਹੜੇ ਉੱਥੇ MP ਸੀਗੇ ਤੇ ਹੋਰ ਬਹੁਤ ਸਾਰੇ, ਜਿਵੇਂ ਫੋਟੋਆਂ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋਗੇ, ਤੇ ਇਹ ਬਹੁਤ ਸਾਰੇ ਜਿਹੜੇ ਲੋਕ ਆਏ ਆ ਇੱਥੋਂ, ਕੋਈ ਲੀਡਸ ਤੋਂ ਆਇਆ, ਲੰਡਨ ਦੇ ਵਿੱਚੋਂ ਗਏ, ਇੱਥੋਂ ਬਰਮਿੰਘਮ ਦੇ ਵਿੱਚੋਂ ਗਏ, ਤੇ ਤੁਸੀਂ ਸਟਾਫਰਡ ਤੋਂ, ਯਾਨੀ ਬਹੁਤ ਦੂਰੋਂ ਦੂਰੋਂ ਲੋਕ ਜਿਹੜੇ ਆਏ ਇੱਥੇ। ਮੇਰੇ ਖਿਆਲ ਤੇ ਕਮਰੇ ਦੇ ਹਿਸਾਬ ਦੇ ਨਾਲ ਇਹ ਸਾਰਾ ਕਮਰਾ ਭਰਿਆ ਪਿਆ ਸੀ, ਜਿੰਨਾ ਕਿ ਕਮਰੇ ਦੇ ਵਿੱਚ ਉੱਥੇ ਆਪਣੀ ਕਪੈਸਿਟੀ ਸੀਗੀ। ਤੇ ਜੇ ਕੁਲਦੀਪ ਜੀ ਦਾ ਧੰਨਵਾਦ ਮੈਂ ਖਿਆਲ ਇੰਨਾ ਕੋਟ ਅਨਕੋਟ ਤਾਂ ਵੀ ਕਹਿ ਸਕਦੇ ਹੈਗੇ ਆ, ਜਿਨ੍ਹਾਂ ਨੇ ਇਹ ਚੱਕਣ ਚੱਕ ਕੇ ਉਤਸ਼ਾਹਤ ਕਰਨ ਦੇ ਲਈ ਆਪਣੀ ਸਪੀਚ ਦੇ ਵਿੱਚ ਵੀ ਇਹ ਕਿਹਾ ਸੀਗਾ ਵੀ ਐਸ ਹਾਊਸ ਆਫ ਲੋਰਡ ਦੇ ਵਿੱਚ, ਜਿਹਨੂੰ ਆਪਾਂ ਜਿਹੜੀ ਪਾਰਲੀਮੈਂਟ ਹੈ ਸ਼ਿੰਦਰਪਾਲ ਜੀ, ਇਹਨੂੰ ਕਹਿੰਦੇ ਮਦਰ ਆਫ ਆਲ ਪਾਰਲੀਮੈਂਟਸ, ਤੇ ਇਹ ਜਿਹੜੀ ਹੈਗੀ ਹੈ ਉਸ ਜਗ੍ਹਾ ਦੇ ਉੱਤੇ ਇਹ ਅੰਦਰ ਬੈਠ ਕੇ ਜਿਹੜੀ ਪੰਜਾਬੀ ਦੇ ਵਿੱਚ ਗੱਲ ਹੋਈ ਹੈ, ਪੰਜਾਬੀਅਤ ਦੀ ਗੱਲ ਹੋਈ ਹੈਗੀ ਆ। ਆਹ ਤੁਸੀਂ ਤਸਵੀਰ ਤੇ ਦੇਖ ਰਹੇ ਹੋ ਤੇ ਆਪਣੇ ਹਾਊਸ ਆਫ ਇਸ ਪਾਰਲੀਮੈਂਟ ਦੇ ਵਿੱਚ ਖੜਿਆਂ ਹੋ ਕੇ ਆਪਾਂ ਸਾਰਿਆਂ ਨੇ ਇਹ ਜਿਹੜੀ ਫੋਟੋ ਖਿੱਚੀ ਹੈਗੀ ਆ। ਤੇ ਇਹਦੇ ਵਿੱਚ ਸਾਰੇ ਜਿਹੜੇ ਵੀ ਆਏ ਸੀਗੇ, ਸਾਰਿਆਂ ਦਾ ਧੰਨਵਾਦ, ਕੁਲਦੀਪ ਜੀ ਦਾ ਧੰਨਵਾਦ, ਤੇ ਬਾਕੀ ਹੋਰ ਸਾਰੇ ਜਿਹੜੇ ਵੀ ਆਪਣੇ ਲੋਕ ਆਏ, ਤੇ ਖਾਸ ਕਰਕੇ ਇਹ ਜਿਹੜੀ ਬਲਦੇਵ ਜੀ ਹੋਣਾਂ ਤੋਂ ਹੋਰ ਗਾਹਾਂ ਦੀ ਇੱਕ ਹੋਰ ਆਸ ਸਾਡੇ ਤੇ ਬੱਝ ਗਈ ਹੈਗੀ ਕਿ ਇੱਕ ਹੋਰ ਨਵੀਂ ਚੀਜ਼ ਸਾਨੂੰ ਜ਼ਰੂਰ ਦੇਣਗੇ ਆਉਣ ਵਾਲੇ ਸਮੇਂ ਦੇ ਵਿੱਚ।
ਮਾਰਵਾ, ਤੁਸੀਂ ਵਾਕਈ ਤੁਸੀਂ ਗੱਲ ਕਹੀ ਆ, ਤਸਵੀਰਾਂ ਆਪਾਂ ਦੇਖ ਰਹੇ ਹਾਂ ਨਾਲ ਦੀ ਨਾਲ, ਜਿਹੜੀ ਤੁਸੀਂ ਗੱਲ ਕਹੀ ਆ ਕਿ ਸਾਡੇ ਪੰਜਾਬੀਆਂ ਦੀ ਇੱਕ ਜਾਂ ਕਹਿ ਦਈਏ ਸਾਡੀ ਗੁਲਾਮ ਮਾਨਸਿਕਤਾ ਹੈਗੀ ਆ, ਜਾਂ ਸਾਡੀ ਮਨਾਂ ਜਿਹੜੀ ਗੁਲਾਮੀ ਵਸੀ ਆ, ਸਾਡੀ ਇੱਕ ਧਾਰਨਾ ਅਸੀਂ ਪਰਪੱਕ ਕਰ ਲਈ ਆ ਕਿ ਜਿਹੜੀ ਵਿਗਿਆਨ ਦੀ ਜਿਹੜੀ ਭਾਸ਼ਾ ਉਹ ਹੈ ਹੀ ਅੰਗਰੇਜ਼ੀ, ਭਾਵ ਕਿ ਅੰਗਰੇਜ਼ੀ ਵਿੱਚ ਹੀ ਵਿਗਿਆਨ ਲਿਖਿਆ ਜਾ ਸਕਦਾ, ਜਿਹੜੀ ਕਿ ਹੁਣ ਬਲਦੇਵ ਜੀ ਨੇ ਇਹ ਜਿਹੜੀ ਧਾਰਨਾ ਪੂਰੀ ਤਰ੍ਹਾਂ ਰੱਦ ਕਰ ਦਿੱਤੀ ਆ। ਇਹ ਤਸਵੀਰ ਵਿੱਚ ਦੇਖਦੇ ਹਾਂ ਅਸੀਂ ਬਹੁਤ ਸਾਰੇ ਸਾਡੇ ਜਿਹੜੇ ਸਾਥੀ ਨੇ ਉਹ ਗਲਾਸਗੋ ਤੋਂ ਵੀ ਆਏ, ਤੁਹਾਡੇ ਵੀ ਵਿਚਾਰ ਬਹੁਤ ਜਿਹੜੇ ਸਾਡੇ ਦਰਸ਼ਕ ਆਏ ਸਨ ਜਾਂ ਸਰੋਤੇ ਆਏ ਸਨ, ਉਹਨਾਂ ਨੇ ਸਰਾਹੇ ਕਿ ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਮਾਰਵਾ ਜੀ ਉਹਨਾਂ ਨੂੰ ਦੱਸਣ ਦਾ ਯਤਨ ਕੀਤਾ ਕਿ ਜਿਹੜੀ ਪੰਜਾਬੀ ਭਾਸ਼ਾ ਇਹਦੇ ਵਿੱਚ ਸਿਰਫ ਸਾਨੂੰ ਖੋਜ ਕਰਨ ਦੀ ਲੋੜ ਹੈ। ਪਰ ਸਾਡੀ ਜਿਹੜੀ ਸਮੱਸਿਆ ਇਸ ਵੇਲੇ ਪੰਜਾਬੀ ਵਿਦਵਾਨਾਂ ਦੀ ਇਹ ਬਣੀ ਪਈ ਆ, ਉਹ ਟਰਾਂਸਲੇਸ਼ਨ ਦੇ ਪਿੱਛੇ ਪਏ ਹੋ। ਆਪਾਂ ਇਹ ਵੀ ਗੱਲ ਕੀਤੀ ਸੀ ਕਿ 47 ਤੋਂ ਬਾਅਦ ਭਾਰਤ ਦੇ ਲੀਡਰਾਂ ਨੇ ਜਾਂ ਪੰਜਾਬ ਦੇ ਲੀਡਰਾਂ ਨੇ ਵੀ ਅੰਗਰੇਜ਼ੀ ਨੂੰ ਹੀ ਅਪਣਾਇਆ, ਜਾਂ ਵਿਦਵਾਨਾਂ ਨੇ, ਸਕਾਲਰਾਂ ਨੇ, ਜਿਹੜੇ ਫਿਲਾਸਫਰਸ ਨੇ, ਉਹਨਾਂ ਨੇ ਅੰਗਰੇਜ਼ੀ ਵਿੱਚ ਹੀ ਲਿਖਣ ਦੀ ਕੋਸ਼ਿਸ਼ ਕੀਤੀ, ਉਹ ਆਪਣੀਆਂ ਜ਼ੁਬਾਨਾਂ ਵਿੱਚ ਨਹੀਂ ਲਿਖ ਸਕੇ ਤਾਂ ਕਿ ਜਿਹੜਾ ਭਾਰਤ ਦਾ ਜਿਹੜਾ ਵਿਗਿਆਨ ਆ ਉਹ ਤਰੱਕੀ ਕਰ ਸਕਦਾ। ਇਸ ਕਰਕੇ ਮੇਰੇ ਖਿਆਲ ਵਿਗਿਆਨ ਨੇ ਤਰੱਕੀ ਨਹੀਂ ਕੀਤੀ ਭਾਰਤ ਦੇ ਵਿੱਚ ਕਿ ਉਹਨਾਂ ਨੇ ਵਿਗਿਆਨ ਨੂੰ ਲਿਖਣ ਦਾ ਯਤਨ ਨਹੀਂ ਕੀਤਾ ਤੇ ਨਾ ਹੀ ਉਹਨੇ ਆਪਣੀਆਂ ਭਾਸ਼ਾਵਾਂ ਦੇ ਵਿੱਚ ਉਹ ਜਿਹੜੀ ਵਿਗਿਆਨਿਕ ਗੱਲ ਕੀਤੀ ਆ ਉਹਦੇ ਬਾਰੇ। ਮੇਰੇ ਖਿਆਲ ਦੇ ਵਿੱਚ ਇਹ ਵੀ ਇੱਕ ਸਾਨੂੰ ਬੜਾ ਘਾਟਾ ਪਿਆ ਸਾਡੀ ਪੰਜਾਬੀ ਸੱਭਿਅਤਾ ਨੂੰ ਆਪਾਂ ਕਹਿ ਸਕਦੇ ਹਾਂ। ਮਾਰਵਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਬਿਲਕੁਲ ਬਿਲਕੁਲ। ਦੇਖੋ, ਜਦੋਂ ਆਪਾਂ ਗੱਲ ਕਰਦੇ ਹਾਂ, ਪੰਜਾਬੀ ਦੀ ਗੱਲ ਕਰਦੇ ਹਾਂ ਜਾਂ ਦੇਖੋ, ਹਾਲਾਂਕਿ ਇਹ ਭਾਰਤ ਦੀ ਗੌਰਮੈਂਟ ਨੇ 2020 ਦੇ ਵਿੱਚ ਇਹ ਕਿਹਾ ਹੈਗਾ ਉਹਨੇ ਐਜੂਕੇਸ਼ਨ ਪਾਲਿਸੀ ਦੇ ਵਿੱਚ ਜਿੰਨੀਆਂ ਵੀ ਰੀਜਨਲ ਜ਼ਬਾਨਾਂ ਹੈਗੀਆਂ ਆਪਣੇ, ਜਾਣੀ ਸੂਬਿਆਂ ਦੀਆਂ ਜ਼ਬਾਨਾਂ ਹੈਗੀਆਂ, ਉਹ ਉਹਨਾਂ ਨੂੰ ਪ੍ਰਚਲਨ, ਉਹ ਰਾਜ ਭਾਸ਼ਾ ਬਣਨੀ ਚਾਹੀਦੀ ਹੈ ਉਸ ਸੂਬੇ ਦੀ। ਪਰ ਫੇਰ ਵੀ ਮੈਂ ਕਹਿੰਦਾ ਵੀ ਉਹ ਕਾਨੂੰਨ ਬਣ ਜਾਂਦਾ, ਪਤਾ ਨਹੀਂ ਕੀ ਗੱਲ ਹੈ, ਉਹਨੂੰ ਫੇਰ ਵੀ ਅੱਖਾਂ ਉਹਲੇ ਕਰ ਦਿੰਦੇ ਆ, ਉਹਦੇ ਵੱਲ ਧਿਆਨ ਨਹੀਂ ਦਿੰਦੇ ਹੈਗੇ। ਪਰ ਜਿਹੜੀ ਚੀਜ਼ ਅਸੀਂ ਬਾਰ-ਬਾਰ ਇਹੀ ਕਹਿ ਰਹੇ ਹੈਗੇ ਆ, ਕੋਈ ਵੀ ਜ਼ਬਾਨ ਹੈ ਦੁਨੀਆ ਦੀ, ਹਰ ਜ਼ਬਾਨ ਆਪੋ ਆਪਣੇ ਦੇ ਵਿੱਚ ਪ੍ਰਫੁੱਲਤ ਵੀ ਹੁੰਦੀ ਹੈ ਤੇ ਸਮਰਥ ਵੀ ਹੈਗੀ ਆ, ਐਨ ਇੱਕ ਕਿਸੇ ਵੀ ਤਰੀਕੇ ਦੇ ਨਾਲ ਉਹ ਆਪਣਾ ਕੰਮ ਕਰਦੇ ਹੈਗੇ ਆ। ਜੇ ਅਸੀਂ ਚਾਈਨੀਜ਼ ਦੀ ਗੱਲ ਕਰਦੇ ਹਾਂ, ਜੈਪਨੀਜ਼ ਦੀ ਗੱਲ ਕਰਦੇ, ਆਪੋ ਆਪਣੀ ਜ਼ਬਾਨ ਦੇ ਵਿੱਚ ਬੋਲਦੇ ਹੈਗੇ ਆ। ਅਸੀਂ ਜਦੋਂ ਹੁਣ ਆਪਣੀ ਪੰਜਾਬੀ ਜ਼ਬਾਨ ਦੇ ਵਿੱਚ ਬੋਲਦੇ, ਕਿਉਂ ਨਹੀਂ ਅਸੀਂ ਇਹ ਕੰਮ ਕਰ ਸਕਦੇ? ਇਹ ਜਿਹੜੀਆਂ ਚੀਜ਼ਾਂ ਕੱਲ੍ਹ ਜਿੰਨੀਆਂ ਵੀ ਤਕਰੀਰਾਂ ਹੋਈਆਂ ਹੈਗੀਆਂ, ਉਹਦੇ ਵਿੱਚ ਇਹੀ ਗੱਲ ਕੀਤੀ ਹੈ, ਚਾਹੇ ਰੇਂਜਰ ਆਪਣੇ ਲਾਰਡ ਰੇਂਜਰ ਸੀਗਾ, ਚਾਹੇ ਆਪਣੇ ਤਨਮਨ ਢੇਸੀ ਸੀਗਾ, ਤੇ ਜਿਹੜੇ ਹੋਰ ਆਪਣੇ ਇੰਦਰਜੀਤ ਸਿੰਘ, ਆਪਣੇ ਜਿਹੜੇ ਲਾਰਡ ਸਿੰਘ ਹੈਗੇ ਆ, ਉਹ ਆਏ ਹੈਗੇ ਆ, ਉਹਨਾਂ ਸਾਰਿਆਂ ਨੇ ਹੀ ਸ਼ਾਬਾਸ਼ ਦਿੱਤੀ ਹੈ। ਉਹਨਾਂ ਸਾਰਿਆਂ ਨੇ ਹੀ ਇਸ ਪਾਸੇ ਨੂੰ ਕਿਹਾ ਹੈਗਾ ਵੀ ਤੁਸੀਂ ਜਿਹੜਾ ਇਹ ਕੰਮ ਕਰ ਰਹੇ ਆ, ਬਹੁਤ ਵਧੀਆ ਕੰਮ ਕਰ ਰਹੇ ਹੈਗੇ ਆ। ਸੋ ਜਿਹੜੇ ਵੀ ਉਹਨਾਂ ਅਹੁਦਿਆਂ ਦੇ ਉੱਤੇ ਛਿੰਦਰਪਾਲ ਜੀ ਪਹੁੰਚੇ ਹੋਏ ਹੈਗੇ ਆ, ਉਹ ਤੁਹਾਨੂੰ ਸ਼ਾਬਾਸ਼ ਦੇ ਰਹੇ ਹੈਗੇ, ਤੁਹਾਨੂੰ ਕਹਿ ਰਹੇ ਹੈਗੇ ਵੀ ਹਾਂ ਜੋ ਵੀ ਕੰਮ ਇਹ ਵਧੀਆ ਹੋਇਆ ਹੈਗਾ। ਪਰ ਮੈਂ ਕਹਿੰਦਾ ਵੀ ਇਹਦੇ ਵਿੱਚ ਇਹ ਸਿੱਖ ਚੈਨਲ ਦੇ ਅਸੀਂ ਦੌਰਾਨ ਬਹੁਤ ਸਾਰੇ ਪੰਜਾਬੀ ਦੇ ਪ੍ਰੋਗਰਾਮ ਇਹ ਕਰ ਚੁੱਕੇ ਹੈਗੇ ਆ, ਆਉਂਦੇ ਸਮੇਂ ਦੇ ਵਿੱਚ ਅਸੀਂ ਕਰਦੇ ਵੀ ਰਹਿਣਾ ਹੈਗਾ। ਇਹਦੇ ਵਿੱਚ ਸਿੱਖ ਚੈਨਲ ਨੂੰ ਵੀ ਅਸੀਂ ਵਧਾਈ ਦਿੰਦੇ ਹੈਗੇ ਆ, ਕਿਉਂਕਿ ਇਹਨਾਂ ਦੇ ਜ਼ਰੀਏ ਦੇ ਥਰੂ ਦੇ ਉੱਤੇ ਆਹ ਜਿਹੜਾ ਆਹ ਕਮਰਾ ਜਿੱਥੇ ਆਪਾਂ ਇਹ ਕਿਤਾਬ ਰਿਲੀਜ਼ ਕੀਤੀ ਸੀਗੀ ਤੇ ਉਹ ਉਸ ਵੇਲੇ ਆਪਾਂ ਸਾਰੇ ਖੜੇ ਹੈਗੇ ਆ। ਤੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਛਿੰਦਰਪਾਲ ਜੀ, ਪਰ ਜਦੋਂ ਅਸੀਂ ਗੱਲ ਕਰਦੇ ਹਾਂ, ਪਰ ਅਸੀਂ ਇਕੱਲੇ ਨਹੀਂ ਕਰ ਸਕਾਂਗੇ ਇਹ ਗੱਲ। ਮੇਰਾ ਖਿਆਲ ਮੈਂ ਇਹ ਬੜੇ ਦਾਅਵੇ ਨਾਲ ਕਹਿ ਸਕਦਾ, ਇਕੱਲੇ ਨਹੀਂ ਕਰ ਸਕਾਂਗੇ। ਸਾਨੂੰ ਇਹਨਾਂ ਸਾਰੇ ਲੋਕਾਂ ਦੀ ਜਿਹੜੀ ਹੈ ਨਾ ਨਾਲ ਸਾਡੇ ਤੁਰ ਕੇ ਸਾਨੂੰ ਸ਼ਾਬਾਸ਼ ਦੇ ਕੇ ਸਾਨੂੰ ਹੋਰ ਸਾਡੇ ਨਾਲ ਤੁਰਨ, ਤਾਂ ਕਿ ਇੱਕ ਬਹੁਤ ਵੱਡਾ ਕਾਫਲਾ ਬਣ ਸਕੇ, ਤਾਂ ਕਿ ਪੰਜਾਬ ਦੀ ਗੌਰਮੈਂਟ ਨੂੰ ਅਸੀਂ ਕਿਹਾ ਜਾਵੇ। ਕੱਲ੍ਹ ਦੇਖੋ ਹੱਥ ਖੜੇ ਕਰਕੇ ਸਾਰਿਆਂ ਨੇ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਸੀ ਵੀ ਪੰਜਾਬ ਦੀ ਗੌਰਮੈਂਟ ਨੂੰ ਇਹ ਰੈਜ਼ੋਲੂਸ਼ਨ ਸਾਡੀ ਇਹ ਆਪਣੀ ਜਿਹੜਾ ਇਹ ਪੰਜਾਬੀ ਵਿਕਾਸ ਮੰਚ ਹੈਗਾ, ਇਹਦੇ ਵੱਲੋਂ ਉਹਨਾਂ ਨੂੰ ਇਹ ਭੇਜਿਆ ਜਾਵੇਗਾ ਕਿ ਹਾਊਸ ਆਫ ਲਾਰਡਸ ਦੀ ਜਗ੍ਹਾ ਜਾ ਕੇ ਪੰਜਾਬੀਆਂ ਨੇ ਇਹ ਰੈਜ਼ੋਲੂਸ਼ਨ ਪਾਸ ਕੀਤਾ ਹੈਗਾ ਕਿ ਸਾਡੇ ਪੰਜਾਬ ਦੇ ਵਿੱਚ ਇਹ ਸਾਡੀ ਰਾਜ ਭਾਸ਼ਾ ਬਣਨੀ ਚਾਹੀਦੀ ਹੈ।
ਮਾਰਵਾ ਜੀ, ਕਾਨੂੰਨ ਤਾਂ ਬਣ ਚੁੱਕਾ 67 ਦੇ ਵਿੱਚ ਤੇ 2008 ਦੇ ਵਿੱਚ ਫੇਰ ਪਤਾ ਲੱਗਾ ਕਿ ਉਸ ਤੋਂ ਪਹਿਲਾਂ 1992 ਵਿੱਚ ਉਸ ਤਰਮੀਮਾਂ ਕੀਤੀਆਂ, ਪਰ ਪੰਜਾਬ ਦੇ ਵਿੱਚ ਹਲੇ ਕਿਤੇ ਵੀ ਕਿਸੇ ਵੀ ਸਰਕਾਰ ਨੇ, ਅਕਾਲੀ, ਕਾਂਗਰਸੀ, ਭਾਜਪਾ, ਆਮ ਆਦਮੀ ਪਾਰਟੀ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਵੀ ਸਰਕਾਰ ਪੰਜਾਬ 'ਚ ਰਹੀ ਆ ਤੇ ਉਹਨਾਂ ਨੇ ਸਰਦਾਰ ਲਛਮਣ ਸਿੰਘ ਤੇ ਗਿੱਲ ਤੋਂ ਬਾਅਦ ਮੇਰੇ ਖਿਆਲ ਮਾਰਵਾ ਜੀ ਕਿਸੇ ਵੀ ਪੰਜਾਬ ਦੇ ਆਗੂ ਨੇ, ਚਾਹੇ ਉਹ ਧਾਰਮਿਕ ਸੀ ਚਾਹੇ ਉਹ ਸਿਆਸੀ ਸੀ, ਕਿਸੇ ਨੇ ਵੀ ਪੰਜਾਬੀ ਭਾਸ਼ਾ, ਜਿਹਦੇ ਬਾਰੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤਮਾਰੀ, ਤੇ ਨਾਲ ਹੀ ਕਿਹਾ ਸੀ ਖੱਤਰੀਆਂ ਤਾਂ ਧਰਮ ਛੱਡਿਆ ਮਲੇਸ਼ ਭਾਖਿਆ ਗਈ। ਮਲੇਸ਼ ਭਾਖਿਆ ਜਿਹੜੀ ਉਹ ਤੁਸੀਂ ਅਪਣਾ ਲਈ ਹੈ ਤੇ ਆਪਣੀ ਪੰਜਾਬੀ ਨੂੰ ਤੁਸੀਂ ਤਿਆਗ ਦਿੱਤਾ ਹੈ। ਤੇ ਇਹ ਜਿਹੜਾ ਸੱਦਾ ਹੈ ਜਾਂ ਸੁਨੇਹਾ ਹੈ ਸਾਡਾ ਹਾਊਸ ਆਫ ਲੋਰਡ ਦੇ ਵਿੱਚੋਂ, ਵਾਕਿਆ ਤੁਸੀਂ ਕਿਹਾ ਕਿ ਜਿਵੇਂ ਹੱਥ ਖੜੇ ਕਰਕੇ ਸਾਰਿਆਂ ਨੇ ਇਹ ਮਤੇ ਪਾਸ ਦੇ ਵਿੱਚ ਸਹਿਮਤੀ ਪ੍ਰਗਟਾਈ ਕਿ ਇਹ ਪੰਜਾਬ ਦੇ ਵਿੱਚ ਜਿਹੜਾ ਮਾਤ ਭਾਸ਼ਾ ਜਾਂ ਰਾਜ ਭਾਸ਼ਾ ਕਾਨੂੰਨ ਹੈ ਬਣਿਆ ਹੈ, ਉਹ ਲਾਗੂ ਹੋਣਾ ਚਾਹੀਦਾ ਹੈ। ਪਰ ਜੀ ਜਿਹੜੀ ਵੱਡੀ ਤਸਵੀਰ ਹੈ ਉਹ ਦਿਖਾਵਾਂਗੇ, ਉਹਦੇ ਵਿੱਚ ਮੈਂ ਥੋੜੇ ਨਾਵਾਂ ਦਾ ਵੀ ਜ਼ਿਕਰ ਕਰਨਾ ਚਾਹਾਂਗਾ। ਤੁਹਾਡੇ ਵੀ ਦਿਮਾਗ ਦੇ ਵਿੱਚ ਬਹੁਤ ਸਾਰੇ ਨਾਮ ਹੋਣਗੇ। ਅਸੀਂ ਦੇਖਦੇ ਹਾਂ ਕਿ ਇਹਦੇ ਵਿੱਚ ਖੱਬੇ ਪਾਸੇ ਤੋਂ ਡਾਕਟਰ ਮਹਿੰਦਰ ਗਿੱਲ, ਕਰਨੈਲ ਸਿੰਘ ਚੀਮਾ, ਅਮੋਲਕਜੀਤ ਸਿੰਘ, ਮੇਵਾ ਸਿੰਘ ਜਿਹੜੇ ਕਿ ਸਲੋ ਦੇ ਸਾਬਕਾ ਮੇਅਰ ਰਹੇ ਨੇ, ਗੁਰਦੀਪ ਸਿੰਘ ਧੂਤ ਨੇ ਤੇ ਨਾਲ ਦੀ ਨਾਲ ਉਹਨਾਂ ਦੇ ਨਾਲ ਸੋਤਾ ਸਾਹਿਬ ਖੜੇ ਨੇ, ਤੇ ਤੁਹਾਡੇ ਸੱਜੇ ਪਾਸੇ, ਤੁਹਾਡੇ ਪਿਛਲੇ ਪਾਸੇ ਖੜੇ ਨੇ ਬਲਵੀਰ ਸਿੰਘ ਬਾਗੜੀ ਖੜੇ ਨੇ, ਪਿੱਛੇ ਰੂਪ ਢਿੱਲੋਂ ਜੀ ਖੜੇ ਨੇ ਤੇ ਨਾਲ ਦੀ ਨਾਲ ਮਨਜੀਤ ਪੱਡਾ ਤੇ ਜਸ ਸਾਥੀ ਜੀ, ਸਾਥੀ ਲੁਧਿਆਣਵੀ ਜੀ ਦੇ ਸੁਪਤਨੀ ਉਹ ਵੀ ਆਏ। ਤੇ ਨਾਲ ਦੀ ਨਾਲ ਮਰਵਾ ਜੀ ਅਸੀਂ ਉੱਤੇ ਕਾਉਂਸਲਰ ਮੋਤਾ ਸਿੰਘ ਜਿਹੜੇ ਕਿ ਸਾਡੇ ਪੰਜਾਬੀ ਵਿਕਾਸ ਮੰਚ ਦੇ ਮੁੱਢਲੇ ਜਿਹੜੇ ਫਾਊਂਡਰ ਜਿਹੜੇ ਪ੍ਰੈਜ਼ੀਡੈਂਟ ਰਹੇ ਨੇ, ਉਹਨਾਂ ਨੂੰ ਵੀ ਯਾਦ ਕੀਤਾ। ਨਾਲ ਦੀ ਨਾਲ ਮਨਮੋਹਨ ਮਹੇੜ ਨੂੰ ਯਾਦ ਕੀਤਾ ਜਿਹੜੇ ਕਿ ਵੁਲਹੈਂਪਟਨ ਦੇ ਵਿੱਚ ਉਹਨਾਂ ਨੇ ਪੰਜਾਬੀ ਵਿਕਾਸ ਮੰਚ ਨੂੰ ਬਹੁਤ ਉਹਨਾਂ ਨੇ ਮਾਨਤਾ ਦਿੱਤੀ, ਬਹੁਤ ਬਹੁਤ ਉਹਨਾਂ ਨੇ ਸਲਾਹਿਆ। ਤੇ ਨਾਲ ਦੀ ਨਾਲ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਜਿਹੜੇ ਕਿ ਲੁਧਿਆਣੇ ਦੇ ਵਿੱਚ ਸਥਾਪਿਤ ਨੇ, ਉੱਥੋਂ ਜਤਿੰਦਰਪਾਲ ਸਿੰਘ ਜੀ ਦੀ ਸੱਦੇ ਦੇ ਉੱਤੇ ਉਹਨਾਂ ਨੇ ਜਸਪਾਲ ਸਿੰਘ ਜਿਹੜੇ ਉਹ ਸਾਡੇ ਨਾਲ ਸ਼ਾਮਲ ਹੋਏ ਤੇ ਨਾਲ ਮਨਮੋਹਨ ਸਿੰਘ ਮਾਰਵਾ ਜੀ ਵੀ, ਨਰਿੰਦਰ ਸਿੰਘ ਮਾਰਵਾ ਜੀ ਵੀ ਸ਼ਾਮਲ ਹੋਏ ਤੇ ਕੁੰਦਰਾ ਜੀ ਸਾਡੇ ਨਾਲ, ਰਵਿੰਦਰ ਕੁੰਦਰਾ ਜੀ ਸਾਡੇ ਨਾਲ ਕਵੈਂਟਰੀ ਤੋਂ ਸ਼ਾਮਲ ਹੋਏ। ਆਪਣੇ ਹਰਵਿੰਦਰ ਸਾਡੇ ਵੀਰ ਜੀ ਸੀਰਾ ਸਾਹਿਬ ਜੀ ਜਿਹੜੇ ਕਿ ਅਰਵਿੰਦਰ ਸੀਰਾ ਜੀ ਲੀਡਸ ਤੋਂ ਆਏ ਔਰ ਜਸਪਾਲ ਜੀ ਗਲਾਸਗੋ ਤੋਂ ਆਏ। ਸੋ ਮੇਰੇ ਖਿਆਲ ਦੇ ਵਿੱਚ ਉਹਦੇ ਨਾਲ ਜਸਪਾਲ ਵਿਰਦੀ ਜੀ ਖੜੇ ਨੇ, ਅਮਰਜੀਤ ਨਾਂਦਰਾ ਨੇ, ਮਤਲਬ ਕਿਸੇ ਵੀ ਇੰਗਲੈਂਡ ਦੇ ਹਿੱਸੇ ਵਿੱਚੋਂ ਕੋਈ ਬੰਦਾ ਰਿਹਾ ਨਹੀਂ ਹੈਗਾ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਨਾ ਹੋਇਆ ਹੋਵੇ।
ਜੀ।
ਤੇ ਤੁਹਾਨੂੰ ਇਹ ਯਾਦਾਂ ਕਿੱਦਾਂ ਤੁਹਾਡੇ ਦਿਮਾਗ 'ਚ ਰਹਿਣਗੀਆਂ ਮਾਰਵਾ
ਹਾਂਜੀ, ਜਸਪਾਲ ਸਿੰਘ ਜਸਪਾਲ ਸਿੰਘ ਹਾਲਾਂਕਿ ਆਪਣੇ ਜਸਪਾਲ ਵਿਰਦੀ ਬਹੁਤ ਬਿਜ਼ੀ ਸੀ ਆਪਣੇ ਕੰਮ ਦੇ ਵਿੱਚ, ਟ੍ਰੇਨ ਲੈ ਕੇ ਇੱਥੋਂ ਬਰਮਿੰਘਮ ਤੋਂ, ਸੋਲੀਹੋਲ ਤੋਂ ਗਏ, ਉੱਥੇ ਅਟੈਂਡ ਕਰਕੇ ਫੇਰ ਆ ਕੇ ਆਪਣੀ ਫੇਰ ਦੂਈ ਮੀਟਿੰਗ ਦੇ ਵਿੱਚ ਗਏ। ਦੇਖੋ ਇੰਨਾ ਵੀ ਪਿਆਰ ਚਾਹੀਦਾ ਹੈਗਾ, ਜਿੱਦਾਂ ਦੀ ਇਹ ਸਾਨੂੰ ਉਤਸ਼ਾਹ ਕਰਨ ਲਈ ਸਾਰੇ ਲੋਕ ਆਏ, ਉੱਥੇ ਪਹੁੰਚੇ, ਨੱਠ ਕੇ ਪਹੁੰਚੇ ਹੈਗੇ ਆ। ਸਾਰਿਆਂ ਦਾ ਇਕੱਲੇ ਇਕੱਲੇ ਦਾ ਧੰਨਵਾਦ ਤੁਸੀਂ ਕਰ ਦਿੱਤਾ, ਅਸੀਂ ਸਾਰਿਆਂ ਦਾ ਇੱਥੇ ਧੰਨਵਾਦ ਕਰਦੇ
ਜੀ? ਆ ਦੋ ਕੁ ਨਾਮ ਰਹਿ ਗਏ ਨੇ ਮਾਰਵਾ ਜੀ। ਜਿਹੜੀ ਸਿੱਖ ਐਜੂਕੇਸ਼ਨ ਕੌਂਸਲ ਹੈਗੀ ਆ ਉਹ ਵੀ ਬਰਤਾਨੀਆ ਵਿੱਚ ਪੰਜਾਬੀ ਵਾਸਤੇ ਬੜਾ ਯਤਨਸ਼ੀਲ ਹੈਗੀ ਆ, ਬੜੀ ਸਰਗਰਮ ਹੈਗੀ ਆ ਪੰਜਾਬੀ ਭਾਸ਼ਾ ਦੇ ਵਿਕਾਸ ਵਾਸਤੇ, ਉਹਦੇ ਵਿੱਚੋਂ ਹਰਵਿੰਦਰ ਸਿੰਘ ਜੀ, ਕੰਵਰ ਬਰਾੜ ਜੀ ਤੇ ਡਾਕਟਰ ਪ੍ਰਗਟ ਸਿੰਘ ਜੀ ਵੀ ਉਹਦੇ ਵਿੱਚ ਸਾਡੇ ਨਾਲ ਸ਼ਾਮਲ ਹੋਏ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਆ ਕਿ ਉਹਨਾਂ ਦਾ ਵੀ ਇਹਦੇ ਵਿੱਚ ਕਾਫੀ ਯੋਗਦਾਨ ਰਿਹਾ। ਸੋ ਰਲ ਮਿਲਾ ਕੇ ਮੈਂ ਕਹਾਂ ਕਿ ਇਹ ਜਿਹੜਾ ਕਿ ਬਹੁਤ ਹੀ ਵਧੀਆ ਪ੍ਰੋਗਰਾਮ ਸੀ, ਜਿਹਦੇ ਵਿੱਚ ਮੇਰੇ ਖਿਆਲ ਅਸੀਂ ਇਹ ਵੀ ਆਉਣ ਵਾਲੇ ਸਮੇਂ 'ਚ ਸੋਚਾਂਗੇ ਕਿ ਜਾਂ ਸੱਦਾ ਦੇਵਾਂਗੇ ਕਿ ਕੋਈ ਵੀ ਸਭਾ ਇਹੋ ਜਿਹਾ ਪ੍ਰੋਗਰਾਮ ਕਰਦੀ ਆ, ਉਹ ਬਾਕੀ ਸਭਾਵਾਂ ਨੂੰ ਨਾਲ ਲਿਆਵੇ, ਤਾਂ ਕਿ ਇਕਮੁੱਠ ਹੋ ਕੇ ਪੰਜਾਬੀ ਭਾਸ਼ਾ ਦਾ ਜਿਹੜਾ ਸੁਨੇਹਾ ਹੈ ਉਹ ਪੰਜਾਬ ਦੀ ਸਰਕਾਰਾਂ ਤੱਕ, ਪੰਜਾਬ ਦੇ ਲੋਕਾਂ ਤੱਕ, ਪੰਜਾਬ ਦੇ ਲੀਡਰਾਂ ਤੱਕ, ਪੰਜਾਬ ਦੇ ਵਿਦਵਾਨਾਂ ਤੱਕ ਵੀ ਪਹੁੰਚਣਾ ਚਾਹੀਦਾ ਹੈ, ਜਿਹੜੇ ਕਿ ਆਪਣੇ ਆਪਣੇ ਤਰੀਕੇ ਨਾਲ ਸ਼ਾਇਦ ਉਹ ਯਤਨਸ਼ੀਲ ਹੋਣਗੇ, ਪਰ ਇੱਕ ਵੱਡਾ ਹੰਭਲਾ ਮਾਰਨ ਦੀ ਲੋੜ ਹੈ। ਮਾਰਵਾ ਜੀ।
ਹਾਂਜੀ, ਇਹ ਆਪਣੇ ਜਿਹੜੇ ਬਿਲਕੁਲ ਸਹੀ ਹੈ ਜਿਹੜੀ ਹੈ ਨਾ, ਇਹ ਆਪਣੀ ਅੱਜ ਦੀ, ਸੌਰੀ ਅੱਜ ਦੀ ਨਹੀਂ, ਜਿਹੜੀ ਇਹ ਲੋਰਡ ਆਪਣੇ ਹਾਊਸ ਆਫ ਲਾਰਡ ਦੀ ਜਿਹੜੀ ਗੱਲ ਆਪਣੀ ਇਕੱਠ ਸੀਗਾ, ਮੇਰਾ ਖਿਆਲ ਇਹਨੂੰ ਆਪਾਂ ਕਾਫੀ ਇਹਨੂੰ ਜਗ੍ਹਾ ਦੇ ਉੱਤੇ ਪਹੁੰਚਾਉਣਾ ਚਾਹੀਦਾ, ਕੈਨੇਡਾ ਵਿੱਚ, ਅਮਰੀਕਾ ਵਿੱਚ, ਭਾਰਤ ਦੇ ਵਿੱਚ, ਜਿੱਥੇ ਜਿੱਥੇ ਵੀ ਤੁਹਾਡੇ WhatsApp group ਹੈਗੇ ਆ, ਮੇਰਾ ਖਿਆਲ ਉਹਨਾਂ ਦੇ ਰਾਹੀਂ ਇਹ ਸਾਰਿਆਂ ਦੇ ਕੋਲ ਪਹੁੰਚਾਉਣ ਦੀ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ। ਇਹ ਨਾ ਹੋਵੇ ਵੀ ਹਾਂ ਵੀ ਜੰਗਲ ਮੇ ਮੋਰ ਨਾਚਾ ਕਿਸ ਨੇ ਦੇਖਾ, ਵੀ ਅਸੀਂ ਇੰਨਾ ਵੱਡਾ ਕੰਮ ਕੀਤਾ ਵੀ ਲੋਕਾਂ ਨੂੰ ਪਤਾ ਵੀ ਨਾ ਲੱਗੇ ਵੀ ਹਾਂ ਐਡਾ ਵੱਡਾ ਕੰਮ ਹੋਇਆ ਹੈਗਾ। ਇਹਦੇ ਲਈ ਮੇਰੇ ਖਿਆਲ ਜਿੰਨੇ ਵੀ WhatsApp group ਹੈਗੇ ਆ ਜਾਂ ਅਖਬਾਰਾਂ ਹੈਗੀਆਂ, ਉਹਨਾਂ ਦੇ ਵਿੱਚ ਇਹਨਾਂ ਨੂੰ ਨਸ਼ਰ ਕਰਨਾ ਚਾਹੀਦਾ ਹੈਗਾ, ਤਾਂ ਕਿ ਆਉਣ ਵਾਲੀਆਂ ਹੋਰ ਵੀ ਸੁਸਾਇਟੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਵੀ ਉਤਸ਼ਾਹ ਹੋਵੇ। ਤੇ ਇਹ ਮੈਂ ਆਸਟ੍ਰੇਲੀਆ ਦੇ ਵਿੱਚ ਆਪਣੇ ਉੱਥੇ ਮੁੰਡੇ ਹੈਗੇ ਜਿਨ੍ਹਾਂ ਦੀ ਬਹੁਤ ਵੱਡੀ ਲਾਇਬ੍ਰੇਰੀ ਹੈਗੀ ਆ, ਸੋਹੀ ਹੁਣੀ ਤੇ ਪਾਲ ਹੋਰੀ ਤੇ ਦਲਵੀਰ ਸੁਮਨ ਜਿਹੜੇ ਇੱਥੋਂ ਇੰਗਲੈਂਡ ਤੋਂ ਗਏ ਹੈਗੇ ਆ, ਉਹਨਾਂ ਦੇ ਕੋਲ ਜਿਹੜੀ ਆਪਣੀ ਇਹ ਕਿਤਾਬ ਹੈਗੀ ਆ ਇਹ ਮੈਂ ਪਹੁੰਚਦੀ ਕਰਾਂਗਾ ਤੇ ਉੱਥੇ ਜਾ ਕੇ ਵੀ ਇਹਨਾਂ ਦੇ ਬਾਰੇ ਦੇ ਵਿੱਚ ਬੋਲਾਂਗੇ। ਮੇਰਾ ਖਿਆਲ ਹੈ ਦੁਨੀਆ ਭਰ ਦੇ ਵਿੱਚ ਜਿੱਥੇ ਤੱਕ ਇਹ ਆਪਣੀ ਪਹੁੰਚ ਹੈਗੀ ਆ ਉੱਥੇ ਤੱਕ ਆਪਾਂ ਇਹਨੂੰ ਪਹੁੰਚਾਈਏ।
ਮਾਰਵਾ ਜੀ, ਬਹੁਤ ਬਹੁਤ ਇਹਨਾਂ ਸ਼ਬਦਾਂ ਨਾਲ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਇੱਥੇ ਆਪ ਜੀ ਤੋਂ ਆਗਿਆ ਲੈਂਦੇ ਹਾਂ। ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।
ਸਤਿ ਸ਼੍ਰੀ ਅਕਾਲ
ਜੀ। ਫਿਰ ਦਰਸ਼ਕੋ, ਇਹ ਕਿਤਾਬ ਦੇ ਬਾਰੇ ਵੀ ਅਸੀਂ ਕਹਿ ਦਿੰਦੇ ਹਾਂ ਕਿ ਤੁਹਾਨੂੰ ਜੇ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਸਿੱਖ ਚੈਨਲ ਨੂੰ ਵੀ ਸਿੱਧਾ ਫੋਨ ਕਰ ਸਕਦੇ ਹੋ। ਨੰਬਰ ਤੁਹਾਨੂੰ ਅਸੀਂ ਸਕਰੀਨ ਤੇ ਦਿਖਾ ਰਹੇ ਹੈਗੇ ਹਾਂ। ਇਹਦੇ ਉੱਤੇ ਤੁਸੀਂ ਜਿਹੜੇ ਸਾਡੇ ਬਾਕੀ ਜਿਹੜੇ ਪ੍ਰੋਗਰਾਮ ਹੈਗੇ ਅਸੀਂ ਕਰਦੇ ਹਾਂ, ਪੰਜਾਬੀ ਭਾਸ਼ਾ ਬਾਰੇ ਕਰਦੇ ਹਾਂ, ਰਾਜਨੀਤੀ ਬਾਰੇ ਕਰਦੇ ਹਾਂ, ਖੇਡਾਂ ਬਾਰੇ ਕਰਦੇ ਹਾਂ, ਯਾਤਰਾਵਾਂ ਬਾਰੇ ਕਰਦੇ ਹਾਂ, ਉਹ ਸਾਡੇ ਨਾਲ ਤੁਸੀਂ ਸੰਪਰਕ ਸਾਡੇ ਨਾਲ ਕਰ ਸਕਦੇ ਹੋ। ਜਾਣਕਾਰੀ ਤੁਹਾਨੂੰ ਅਸੀਂ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਕਿਤਾਬ ਤੁਹਾਨੂੰ ਕਿੱਥੋਂ ਮਿਲ ਸਕਦੀ ਹੈ ਇਹ ਵੀ ਤੁਹਾਡੇ ਨਾਲ ਅਸੀਂ ਪੂਰਾ ਵਾਅਦਾ ਕਰਦੇ ਹਾਂ। ਤੁਹਾਨੂੰ ਕਿਤਾਬ ਜ਼ਰੂਰ ਤੁਹਾਨੂੰ ਪੜ੍ਹਨੀ ਵੀ ਚਾਹੀਦੀ ਆ, ਤੁਹਾਡੇ ਤੱਕ ਪਹੁੰਚਾਵਾਂਗੇ ਵੀ ਅਸੀਂ। ਇਹਨਾਂ ਨੰਬਰਾਂ ਦੇ ਉੱਤੇ ਤੁਸੀਂ ਆਪਣੇ ਵਡਮੁੱਲੇ ਵਿਚਾਰ ਜਾਂ ਸੁਝਾਅ ਦੇ ਕੇ ਇਹਨਾਂ ਪ੍ਰੋਗਰਾਮਾਂ ਨੂੰ ਹੋਰ ਵਧੀਆ ਬਣਾਉਣ ਦੇ, ਹੋਰ ਬਿਹਤਰ ਬਣਾਉਣ ਵਾਸਤੇ ਸਾਨੂੰ ਆਪਣੇ ਸੁਝਾਅ ਤੁਸੀਂ ਜ਼ਰੂਰ ਦਿਓ। ਤੁਹਾਡੇ ਯੋਗਦਾਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਦੀ ਨਾਲ ਸਾਰੇ ਦਰਸ਼ਕਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਦੇ ਯੋਗਦਾਨ ਦੇ ਨਾਲ ਇਹ ਸਿੱਖ ਚੈਨਲ ਤੁਹਾਡੀ ਇਹ ਪੰਜਾਬੀ ਭਾਸ਼ਾ ਦੀ ਵੀ ਸੇਵਾ ਕਰ ਰਿਹਾ ਹੈ ਔਰ ਨਾਲ ਨਾਲ ਸਾਡੀ ਸਮਾਜਿਕ ਸੇਵਾ ਵੀ ਕਰ ਰਿਹਾ ਹੈ। ਤੋ ਇਹਨਾਂ ਸ਼ਬਦਾਂ ਦੇ ਨਾਲ ਅੱਜ ਦਾ ਪ੍ਰੋਗਰਾਮ ਖਤਮ ਕਰਨ ਦੀ ਇੱਥੇ ਸ਼ਿੰਦਰਪਾਲ ਸਿੰਘ ਨੂੰ ਦਿਓ ਆਗਿਆ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ।